ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਹੈਗਾ ਹੈ ਕਰਵਾ chouth ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੀ ਪੰਜਾਬ ਦੀ, ਆਪਣੇ ਪਿੰਡਾਂ ਦੀ ਸਪੈਸ਼ਲ ਡਿਸ਼ ਹੁੰਦੀ ਹੈ ਕਰਵਾ chouth ਵਾਲੇ ਦਿਨ ਚੂਰੀ। ਸਵੇਰੇ ਚਾਹ ਦੇ ਨਾਲ ਚੂਰੀ ਖਾ ਕੇ ਹੀ ਵਰਤ ਰੱਖਿਆ ਜਾਂਦਾ। ਚਲੋ ਹੁਣ ਹੋਰ ਚੀਜ਼ਾਂ ਵੀ ਬਹੁਤ ਖਾ ਲੈਂਦੇ ਨੇ, ਪਰ ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਸਿਰਫ ਇਹੀ ਚੀਜ਼ ਖਾਧੀ ਜਾਂਦੀ ਸੀਗੀ, ਚੂਰੀ ਹੀ ਖਾਂਦੀਆਂ ਸੀਗੀਆਂ। ਤੇ ਆਪਾਂ ਵੀ ਬਣਾ ਲਈ ਸੀਗੀ, ਆਪਣੀਆਂ ਪਿੰਨੀਆਂ ਬਣ ਕੇ ਰੈਡੀ ਨੇ। ਵਰਤ ਆਪਾਂ ਨਹੀਂ ਰੱਖਣਾ, ਪਰ ਫਿਰ ਵੀ ਆਪਾਂ ਤਿਉਹਾਰ ਤਾਂ ਹਨਾ ਮਨਾ ਹੀ ਸਕਦੇ ਹਾਂ, ਤੇ ਆਪਾਂ ਇਸ ਲਈ ਆਪਾਂ ਵੀ ਬਣਾ ਲਈ ਸੀ ਚੂਰੀ। ਤੇ ਆਪਾਂ ਖਾਧੀ ਸੀਗੀ ਦਸ ਕੁ ਵਜੇ, ਦਸ ਕੁ ਵਜੇ ਵਾਲੀ ਚਾਹ ਦੇ ਨਾਲ ਆਪਾਂ ਹੁਣ ਚੂਰੀ ਖਾਂਦੇ ਆ। ਤੇ ਇੱਧਰ ਆਪਣਾ ਕਾਕਾ ਇਹ ਬਿਸਕੁਟਾਂ ਤੋਂ ਕਰੀਮ ਲਾ ਲਾ ਖਾ ਰਿਹਾ ਸੀਗਾ। ਬਿਸਕੁਟ ਨਹੀਂ ਖਾਣੇ, ਬਸ ਇਹਨੇ ਇਕੱਲੀ ਕਰੀਮ ਖਾਣੀ ਹੁੰਦੀ ਆ। ਹਾਂਜੀ, ਹੁਣ ਹੋ ਗਈ ਸ਼ਾਮ ਤੇ ਇਹ ਵੀ ਇੱਕ ਸਪੈਸ਼ਲ ਚੀਜ਼ ਬਣਦੀ ਹੁੰਦੀ ਆ ਵਰਤਾਂ ਵਾਲੇ ਦਿਨ, ਫੇਨੀਆਂ। ਤੇ ਹਰ ਘਰ 'ਚ ਇਹ ਬਣਦੀ ਹੀ ਹੈ ਜਿਨ੍ਹਾਂ ਨੇ ਵਰਤ ਰੱਖੇ ਹੁੰਦੇ ਨੇਗੇ। ਤੇ ਆਪਾਂ ਵੀ ਇਹ ਲੈ ਕੇ ਆਂਦੀਆਂ ਸੀਗੀਆਂ ਤੇ ਆਪਾਂ ਸ਼ਾਮ ਦੀ ਰੋਟੀ ਦੇ ਨਾਲ ਹੁਣ ਇਹ ਵੀ ਬਣਾਵਾਂਗੇ। ਹਾਂਜੀ, ਆਪਣੀਆਂ ਫੇਨੀਆਂ ਤੇ ਰੋਟੀ ਸਬਜ਼ੀ ਸਾਰਾ ਕੁਝ ਬਣ ਕੇ ਰੈਡੀ ਆ। ਸਬਜ਼ੀ ਆਪਾਂ ਪੇਠੇ ਦੀ ਬਣਾਈ ਸੀ ਤੇ ਨਾਲ ਆਪਾਂ ਫੇਨੀਆਂ ਬਣਾ ਲੀਆਂ। ਤੇ ਚਲੋ ਜੀ, ਹੁਣ ਆਪਾਂ ਖਾਂਦੇ ਆ ਆਪਣਾ ਖਾਣਾ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you.